Sahyog AajTak ਦੇਖਣ ਦਰਸ਼ਕਾਂ ਦਾ ਸਵਾਗਤ ਕਰਦਾ ਮੈਂ ਹਾਂ ਕੁਮਾਰ ਵਿਪਲ ਔਰ ਤੁਸੀਂ ਦੇਖ ਰਹੇ ਹੋ Sahyog AajTak। ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਦੀ ਸ਼- ਸ਼ਹਾਦਤ ਨੂੰ ਸਮਰਪਿਤ ਦੁੱਧ ਦੇ ਲੰਗਰ ਜੋ ਵੱਖ ਵੱਖ ਥਾਂ ਤੇ ਲਗਾਏ ਜਾਂਦੇ ਨੇ। ਅੱਜ ਪਿੰਡ ਦਿਆਲਪੁਰ ਜ਼ਿਲ੍ਹਾ ਜਲੰਧਰ ਦੀ ਪੂਰੀ ਪੰਚਾਇਤ ਵੱਲੋਂ, ਸ਼ੇਰੇ ਪੰਜਾਬ ਸਪੋਰਟਸ ਕਲੱਬ ਦੇ ਵੱਲੋਂ ਔਰ ਪੂਰੀ ਸੰਗਤ ਦੇ ਵੱਲੋਂ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਦੀ ਯਾਦ ਨੂੰ ਸਮਰਪਿਤ ਇਹ ਲੰਗਰ ਦੁੱਧ ਦਾ ਜੋ ਲਗਾਇਆ ਗਿਆ ਹੈ, ਜਿਸ ਵਿੱਚ ਸੰਗਤਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਦੁੱਧ ਦੀ। ਔਰ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਜਾ ਕੇ ਦੁੱਧ ਪਿਲਾਇਆ ਸੀ ਔਰ ਉਹਨਾਂ ਦੇ ਅ, ਇਸ ਅ, ਦੇ ਖਿਲਾਫ ਜੋ ਸਜ਼ਾ ਮਿਲੀ ਸੀ, ਪੂਰੇ ਉਹਨਾਂ ਦੇ ਪਰਿਵਾਰ ਨੂੰ ਪੂਰੀ ਕੀਤਾ ਗਿਆ ਸੀਗਾ। ਬਾਬਾ ਅਮਰ ਸਿੰਘ ਅ, ਮੋਤੀ ਰਾਮ ਮਹਿਰਾ ਦੀ ਯਾਦ ਸਮਰਪਿਤ ਤੇ ਦੁੱਧ ਦਾ ਲੰਗਰ। ਮੈਂ ਕੁਮਾਰ ਵਿਪਨ, ਤੁਸੀਂ ਦੇਖ ਰਹੇ ਹੋ Sahyog AajTak, ਮੁਕੇਸ਼ ਕੋਲ ਨਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਪਿਆਰੇ ਖਾਲਸਾ ਜੀ, ਉਹ ਗੱਜ ਵੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਪਰਿਵਾਰ ਅਤੇ ਸਿੰਘਾਂ ਸਮੇਤ ਅਨੰਦਪੁਰ ਦਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਉਹ ਅਹ, ਸਰਕਾਰ ਵੱਲੋਂ ਔਰ ਪਹਾੜੀ ਰਾਜੇ ਵੱਲੋਂ ਝੂਠੀਆਂ ਸਹੁੰਆਂ ਖਾਣ ਤੇ ਛੱਡ ਦਿੱਤਾ ਸੀ, ਤੇ ਉਸ ਤੋਂ ਬਾਅਦ ਗੁਰੂ ਸਾਹਿਬ ਦਾ ਪਰਿਵਾਰ ਜਿਹੜਾ ਸਰਸਾ ਤੇ ਆ ਕੇ ਵਿਛੜ ਗਿਆ, ਤਿੰਨ ਭਾਗਾਂ ਵਿੱਚ ਵੰਡਿਆ ਗਿਆ। ਔਰ ਇੱਕ ਭਾਗ ਜਿਹੜਾ ਸੀ ਇਹ ਮਾਤਾ ਗੁਜਰ ਕੌਰ ਜੀ ਔਰ ਛੋਟੇ ਸਾਹਿਬਜ਼ਾਦੇ, ਔਰ ਇੱਕ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਵੱਡੇ ਸਾਹਿਬਜ਼ਾਦੇ ਅਤੇ ਤਿੰਨ ਪਿਆਰੇ ਤੇ ਨਾਲ ਪੈਂਤੀ ਸਿੰਘ, ਤੇ ਤੀਸਰੇ ਪਾਸੇ ਮਾ- ਸਾ- ਸਾਡੀ ਸਤਿਕਾਰਯੋਗ ਮਾਤਾਵਾਂ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ, ਖਾਲਸੇ ਦੇ ਮਾਤਾ ਜੀ ਤੇ ਭਾਈ ਬੰਦੀ ਸਿੰਘ ਜੀ। ਇਹ ਤਿੰਨ ਪ- ਤਿੰਨ ਜਿਹੜੇ ਭਾਗ ਜਿਹੜੇ ਤਿੰਨ ਤਿੰਨ ਤਿੰਨਾਂ ਭਾਗਾਂ ਦੇ ਵਿੱਚ ਜਿਹੜਾ ਸੀ ਪਰਿਵਾਰ ਵੰਡਿਆ ਗਿਆ। ਔਰ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਇਸ ਤੇ ਸਾਸਾ ਤੋਂ ਅੱਗੇ ਕੁੰਮੇ ਮਾਸ਼ਕੀ ਦੇ ਅਹ, ਛਾਨੇ ਦੇ ਵਿੱਚ ਉਹਦੇ ਘਰ ਦੇ ਵਿੱਚ ਜਾ ਕੇ ਇੱਕ ਰਾਤ ਕੱਟੀ। ਉਸ ਤੋਂ ਬਾਅਦ ਗੰਗੂ ਲਿਆ ਗਿਆ ਔਰ ਗੰਗੂ ਦਾ ਆ, ਆਪਾਂ ਸਭ ਜਾਣਦੇ ਹੋ ਕਿ ਉਹ ਕਿਸ ਤਰ੍ਹਾਂ ਦਾ ਕਿਰਦਾਰ ਨਿਭਾਇਆ। ਔਰ ਜਦੋਂ ਫਿਰ ਸੂਬੇ ਦੇ ਉਹਨਾਂ ਨੇ ਆਪਣੇ ਮੋਰਿੰਡੇ ਕੋਤਵਾਲੀ ਦੇ ਵਿੱਚ ਜਿਹੜੀ ਖਬਰ ਕਰਕੇ ਮਾਤਾ ਜੀ ਤੇ ਸਾਹਿਬ ਅਹ ਮਾਤਾ ਸਰਕਾਰ ਮਾਤਾ ਅਹ ਗੁਜਰ ਕੌਰ ਜੀ ਤੇ ਸਾਡੇ ਸਤਿਕਾਰਯੋਗ ਸ- ਸਾਹਿਬਜ਼ਾਦੇ ਬਾਬਾ ਫਤਿਹ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਗ੍ਰਿਫਤਾਰ ਕਰਵਾ ਦਿੱਤਾ। ਔਰ ਉੱਥੋਂ ਜਿਹੜੀ ਖਬਰ ਸੀ ਸਰਹੰਦ ਸੂਬੇ ਕੋਲ ਪਹੁੰਚਾਈ ਗਈ ਔਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਸੀ ਸਰਹੰਦ ਲਿਜਾਇਆ ਗਿਆ। ਔਰ ਤਿੰਨ ਦਿਨ ਜਿਹੜੀ ਉੱਥੇ ਪੇਸ਼ੀ ਹੁੰਦੀ ਰਹੀ, ਉਸ ਪੇਸ਼ੀ ਦੇ ਦੌਰਾਨ ਜੋ ਘਟਨਾਕ੍ਰਮ ਹੁੰਦਾ ਰਿਹਾ, ਜਿਸ ਤਰ੍ਹਾਂ ਦਾ ਸਾਕਾ ਵਾਪਰਿਆ ਕਚਹਿਰੀ ਦੇ ਦੌਰਾਨ, ਆਪਾਂ ਸਾਰਿਆਂ ਨੇ ਸੁਣਿਆ। ਔਰ ਉਸੇ ਹੀ ਸਮੇਂ ਦੌਰਾਨ ਕਿਉਂਕਿ ਇਹਨਾਂ ਇਹ ਲਾਲਚ ਦਿੱਤੇ ਗਏ, ਡਰਾਇਆ ਗਿਆ, ਧਮਕਾਇਆ ਗਿਆ, ਤਸ਼ੱਦਦ ਕੀਤਾ ਗਿਆ, ਇਹਨਾਂ ਸਭ ਕੁਝ ਹੋਣ ਦੇ ਬਾਵਜੂਦ ਵੀ ਜਦੋਂ ਸਾਹਿਬਜ਼ਾਦੇ ਸੂਬੇ ਦੀ ਇਹਨੇ ਨਾ ਮੰਨੀ, ਫਿਰ ਆਖਰਕਾਰ ਜਿਹੜਾ ਕਿ ਜਿਹੜੇ ਅਖੌਤੀ ਕਾਜ਼ੀ ਸਨ ਉਹਨਾਂ ਕੋਲੋਂ ਝੂਠਾ ਜਿਹੜਾ ਫਤਵਾ ਜਿਹੜਾ ਜਾਰੀ ਕਰਵਾ ਕੇ ਸਾਹਿਬਜ਼ਾਦਿਆਂ ਨੂੰ ਜਿਹੜਾ ਸੀ ਜਿੰਦਾ ਨੀਹਾਂ ਦੇ ਵਿੱਚ ਚਿਣਵਾ ਕੇ, ਜਿਹੜੇ ਪਹਿਲਾਂ ਤਸ਼ੱਦਦ ਦਿੱਤੇ ਗਏ, ਵੱਖਰੇ ਦਿੱਤੇ ਗਏ, ਔਰ ਆਖਰਕਾਰ ਜਿਹੜਾ ਸੀ ਨੀਹਾਂ ਦੇ ਵਿੱਚ ਚਿਣਵਾ ਕੇ ਜਿਹੜਾ ਸ਼ਹੀਦ ਜਿਹੜਾ ਕੀਤਾ ਗਿਆ। ਔਰ ਇਸ ਸਾਕੇ ਸਾਰੇ ਸਾਕੇ ਦੇ ਦੌਰਾਨ ਇੱਕ ਅਜਿਹਾ ਪਾਤਰ ਵੀ ਸਾਹਮਣੇ ਆਇਆ, ਸ- ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਇਸ ਸਮੇਂ ਦੇ ਦੌਰਾਨ ਸਰਕਾਰ ਦੇ ਨਾਲ ਖਤਰਾ ਮੁੱਲ ਲੈ ਕੇ ਆਪਣੇ ਘਰ ਦਾ ਗਹਿਣਾ ਗੱਟਾ ਵਾ- ਸਾਰਾ ਵੇਚ ਕਰਕੇ ਔਰ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਜਿਹੜਾ ਸੀ ਦੁੱਧ ਦਾ ਲੰਗਰ ਛਕਾਇਆ ਔਰ ਮਹਾਨ ਸੇਵਾ ਕੀਤੀ।
ਔਰ ਇਸ ਸੇਵਾ ਦੇ ਬਦਲੇ ਜਦੋਂ ਪਹਿਰੇਦਾਰਾਂ ਨੂੰ ਪਤਾ ਲੱਗਾ, ਸੂਬੇ ਕੋਲ ਖਬਰ ਪਹੁੰਚੀ ਤੇ ਇਸ ਸੇਵਾ ਦਾ ਜਿਹੜਾ ਸੀ ਉਹ ਹਰਜਾਨਾ ਜਿਹੜਾ ਸੀ ਮੋਤੀ ਰਾਮ ਮਹਿਰਾ ਨੂੰ ਇਹ ਦਿੱਤਾ ਗਿਆ ਕਿ ਉਸ ਨੂੰ ਅਤੇ ਉਸ ਦੇ ਸਮੁੱਚੇ ਪਰਿਵਾਰ ਨੂੰ ਜਿਹੜਾ ਸੀ ਜਿਉਂਦਾ ਜਿਹੜਾ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ। ਵਿੱਚੇ ਹੀ ਮ- ਔਰਤਾਂ ਔਰ ਬੱਚੇ ਕਿਸੇ ਨੂੰ ਵੀ ਪਰਿਵਾਰ ਦੇ ਵਿੱਚੋਂ ਬਖਸ਼ਿਆ ਨਹੀਂ ਗਿਆ। ਔਰ ਸਮੁ- ਸਾਡੇ ਪਿੰਡ ਦੀ ਸਮੁੱਚੀ ਦਿਆਲਪੁਰ ਦੀ ਸੰਗਤ ਵੱਲੋਂ, ਸ਼ੇਰੇ ਪੰਜਾਬ ਸਪੋਰਟ ਕਲੱਬ ਵੱਲੋਂ, ਸ਼ੇਰੇ ਪੰਜਾਬ ਗੁਰਮਤਿ ਸੰਗੀਤ ਵਿਦਿਆਲਿਆ ਵੱਲੋਂ, ਐਨ ਆਰ ਆਈ ਵੀਰ ਵੱਲੋਂ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਜਿਹੜਾ ਅੱਜ ਉਸ ਮਹਾਨ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ ਅਤੇ ਉਹਨਾਂ ਦੇ ਸ਼ਹੀਦ ਪਰਿਵਾਰ ਦੀ ਯਾਦ ਦੇ ਅੰਦਰ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹਰ ਸਾਲ ਇਹਨਾਂ ਦਿਨਾਂ ਦੇ ਵਿੱਚ ਆ ਕੇ ਸ਼ਹੀਦੀ ਦਿਹਾੜੇ ਤੇ ਜਿਹੜਾ ਦੁੱਧ ਦਾ ਲੰਗਰ ਲਾਇਆ ਜਾਂਦਾ ਹੈ, ਕਿਉਂਕਿ ਉਹਨਾਂ ਨੇ ਦੁੱਧ ਦੀ ਸੇਵਾ ਕੀਤੀ ਸੀ ਮਾਤਾ ਗੁਜਰ ਕੌਰ ਜੀ ਨੂੰ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਜੋਰਾਵਰ ਸਿੰਘ ਜੀ ਅਤੇ ਫਤਿਹ ਸਿੰਘ ਜੀ ਜਿਹੜਾ ਸਾਹਿਬਜ਼ਾਦਿਆਂ ਨੂੰ ਦੁੱਧ ਦਾ ਲੰਗਰ ਛਕਾ ਕੇ ਮਹਾਨ ਸੇਵਾ ਕੀਤੀ। ਔਰ ਉਸ ਮਹਾਨ ਸ਼ਹੀਦ ਦੀ ਬਾਬਾ ਮੋਤੀ ਰਾਮ ਜੀ ਮਹਿਰਾ ਅਤੇ ਉਹਨਾਂ ਦੇ ਸਮੁੱਚੇ ਸ਼ਹੀਦ ਪਰਿਵਾਰ ਦੀ ਯਾਦ ਅੰਦਰ ਜਿਹੜਾ ਇਹ ਤਿੰਨ ਦਿਨ ਦਾ ਜਿਹੜਾ ਲੰਗਰ ਲਾਇਆ ਜਾਂਦਾ, ਅੱਜ ਪਹਿਲਾ ਦਿਨ ਹੈ ਔਰ ਸਾਰੀ ਸੰਗਤ ਨੇ ਵੱਧ ਚੜ੍ਹ ਕੇ ਇਸ ਦੇ ਵਿੱਚ ਯੋਗਦਾਨ ਪਾਇਆ। ਔਰ ਮੈਂ ਬਾਕੀ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਬੈਠੀ ਆ, ਉਹਨਾਂ ਦਾ ਫਰਜ਼ ਬਣਦਾ ਸਾਰਿਆਂ ਦਾ ਕਿ ਇਹੋ ਜਿਹੇ ਜਿਹੜੇ ਸਾਡੇ ਮਹਾਨ ਸ਼ਹੀਦ ਹੋਏ ਹਨ, ਜਿਨ੍ਹਾਂ ਨੇ ਗੁਰੂ ਪਰਿਵਾਰ ਦੇ ਅਥਾਹ ਅਹ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਆਪਣੀ ਜਾਨ ਦੀ ਨਾ ਪਰਵਾਹ ਨਾ ਕਰਦੇ ਹੋਏ ਜਾਨ ਤਲੀ ਤੇ ਰੱਖ ਕੇ ਸ਼ਹਾਦਤ ਸ਼ਹੀਦੀ ਜਾ- ਜਿਹੜਾ ਜਾ- ਜਾਮਾ ਪੀ ਕਰਕੇ ਜਿਹੜਾ ਗੁਰੂ ਘ- ਗੁਰੂ ਪਰਿਵਾਰ ਦੀ, ਗੁਰੂ ਘਰ ਦੀ ਔਰ ਗੁਰੂ ਦੇ ਪਰਿਵਾਰ ਦੀ ਜਿਹੜੀ ਸੀ ਸੇਵਾ ਕੀਤੀ, ਸਾਨੂੰ ਉਹਨਾਂ ਦੇ ਜਿਹੜੇ ਦਿਹਾੜੇ ਆ, ਸ਼ਹੀਦੀ ਦਿਹਾੜੇ ਆ, ਉਹ ਮਨਾਉਣੇ ਚਾਹੀਦੇ ਆ। ਸੋ ਸਾਰੀ ਸੰਗਤ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।